ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ ਕਨੀ ਅੱਖ ਕੀਤੀ ਹੈ। 1952 ਤੋਂ ਪਹਿਲਾਂ ਦੀਆਂ ਸਰਦਾਰਾਂ ਤੋਂ ਖੋਹ ਕੇ ਮਜ਼ਾਰਾਂ ਨੂੰ ਦਿੱਤੀਆਂ ਸੀ, ਉਹ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ, ਮੁਰੱਬੇਬੰਦੀ ਕਰਕੇ, ਉਹਨਾਂ ਦੇ ਚੱਕ ਕੱਢ ਕੱਢ ਕੇ ਉਹ ਸਰਕਾਰ ਨੇ ਆਪਦੇ ਕਬਜ਼ੇ 'ਚ ਕਰਕੇ ਕਾਰਪੋਰੇਟ ਨੂੰ ਦੇਣੀ ਹੈ। ਤਾਂ ਇਹ ਗੱਲ ਇੰਨੀ ਕੁ ਨਹੀਂ ਵੀ ਚੌਂਟ ਪਿੰਡ ਦੀ ਜ਼ਮੀਨ ਦੀ ਨਿਸ਼ਾਨਦੇਹੀ ਕਰਕੇ ਸਰਦਾਰਾਂ ਦੇ ਹਵਾਲੇ ਕਰਨ ਵਾਲੀ ਗੱਲ। ਇੰਨੀ ਕੁ ਜੇ ਗੱਲ ਹੁੰਦੀ ਤਾਂ ਸਰਹੱਦਾਂ ਤੋਂ ਮੋੜਤੇ ਸੀ ਉਹਨਾਂ ਦੇ ਅਧਿਕਾਰੀ, ਅਸੀਂ ਹੋ ਗਿਆ ਲਾਠੀ ਚਾਰਜ, ਪੈ ਗਏ ਪਰਚੇ, ਕੋਈ ਗੱਲ ਨਹੀਂ। ਮੁੜ ਕੇ 30 ਤਰੀਕ ਤੱਕ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਵਾਸਤੇ ਕੋਈ ਅਧਿਕਾਰੀ ਨੇ ਬਾਂਹ ਇੱਧਰ ਮੂੰਹ ਨਹੀਂ ਕੀਤਾ। ਇਹ ਤੁਹਾਡੇ ਅੰਦੋਲਨ ਦਾ ਸਦਕਾ, ਕਿਸਾਨਾਂ, ਮਜ਼ਦੂਰਾਂ, ਜਥੇਬੰਦੀਆਂ ਦੇ ਦਾ। ਇਹ ਗੱਲ ਇੰਨੀ ਕੁ ਨਹੀਂ ਹੈ। ਇਸ ਕਰਕੇ ਅੱਜ ਦੀ ਰੈਲੀ ਦੇ ਵਿੱਚ ਤਿੰਨ ਦਰਜਨ ਜਥੇਬੰਦੀਆਂ ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਮੁਲਾਜ਼ਮਾਂ ਦੀਆਂ ਇਕੱਠੀਆਂ ਹੋ ਕੇ ਸੰਕੇਤ ਕੀ ਦਿੰਦੀਆਂ ਨੇ, ਸੁਨੇਹਾ ਕੀ ਦਿੰਦੀਆਂ ਨੇ, ਤੁਹਾਨੂੰ ਕੀ ਕਹਿਣਾ ਚਾਹੁੰਦੀਆਂ ਨੇ? ਯਾਨੀ ਇਹ ਕਹਿਣਾ ਚਾਹੁੰਦੀਆਂ ਨੇ, ਸਰਕਾਰ ਨੂੰ ਤਾਂ ਇਹ ਸੁਨੇਹਾ ਹੈ ਕਿ ਖਬਰਦਾਰ ਹੋ ਜਾ ਜੇ ਜ਼ਮੀਨਾਂ ਕਨੀ ਅੱਖ ਕੀਤੀ ਹੈ। ਕੇਂਦਰ ਨੂੰ ਤੇਰਾ ਇਹ ਸੁਨੇਹਾ ਹੈ ਕਿ ਕਾਰਪੋਰੇਟ ਦੇ ਪੱਖ 'ਚ ਲੈਣ ਵਾਲੇ ਤੇਰੇ ਫੈਸਲੇ ਹੁਣ ਤੱਕ ਕਦੇ ਕਿਤੇ ਲਾਗੂ ਹੋਣ ਨਹੀਂ ਦਿੱਤੇ ਪੰਜਾਬ ਦੀ ਧਰਤੀ ਦੇ ਵਿੱਚ। ਜਿਹੜਾ ਤੇਰਾ ਇਹ ਮਨਸੂਬਾ ਹੈ ਕਿ ਪੰਜਾਬ ਦੀ ਉਪਜਾਊ ਧਰਤੀ ਨੂੰ ਮੈਂ ਕਾਰਪੋਰੇਟ ਦੇ ਹਵਾਲੇ ਕਰ ਦੂੰਗਾ, ਇਹਦੇ 'ਚ ਹੋਣ ਵਾਲੇ ਹੱਲੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਦੇ ਹਾਂ, ਜਾਣਦੇ ਹਾਂ ਤੇ ਅਸੀਂ ਇਹਨੂੰ ਵੱਟਾਂ ਦੀ ਲੜਾਈ ਸਮਝਦੇ ਹਾਂ। ਇਹ ਸਾਡੀਆਂ ਵੱਟਾਂ ਤੇ ਆ ਕੇ ਲਲਕਾਰੇ ਮਾਰਨ ਵਾਲਾ ਕਾਰਪੋਰੇਟ ਪੰਜਾਬ ਦੇ ਕਿਰਤੀ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ।